ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਸੈਦੋਕੇ ਦੇ ਵਿੱਚੋਂ। ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਉਸੇ ਭਰਾ ਕੋਲੋਂ ਜਿਹਦੀਆਂ ਬਹੁਤ ਸੋਹਣੀਆਂ ਸੋਹਣੀਆਂ ਗਾਵਾਂ ਤੁਹਾਨੂੰ ਹਰੇਕ ਹਫਤੇ ਦਿਖਾਉਂਦੇ ਰਹੀਦਾ। ਬਾਈ ਕਾਲੇ ਦੇ ਕੋਲ ਅੱਜ ਵੀਡੀਓ ਬਣਾਉਣ ਲੱਗਿਆ ਦੋਸਤੋ, ਤੇ ਅੱਜ ਫੇਰ ਸੁੱਖ ਨਾਲ ਸੱਤ ਨਗ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਉਂਗਾ। ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ ਤੇ ਹਰੇਕ ਵੀਡੀਓ 'ਚ ਇੱਕ ਬੇਨਤੀ ਸ਼ੁਰੂ 'ਚ ਕਰ ਦਈਦੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ ਉਹ ਆਪਦੀ ਸਮਝ ਨਾਲ ਖਰੀਦੇ। ਗਾਂ ਖਰੀਦਣ ਲੱਗਾ ਤੁਸੀਂ ਦੇਖਣਾ ਵੀ ਕਿਹੜੀ ਗਾਂ ਤੋਂ ਕਿੰਨਾ ਦੁੱਧ ਤੁਸੀਂ ਚੋ ਸਕਦੇ ਹੋ। ਸੋ ਸੱਤ ਨਗ ਹੈ, ਇੱਕ ਇੱਕ ਕਰਕੇ ਸਾਰੇ ਪਸ਼ੂ ਦਿਖਾ ਦਿੰਦੇ ਆ, ਲਾਸਟ ਤੱਕ ਵੀਡੀਓ ਦੇਖਦੇ ਰਹੋ। ਆਓ ਮਿਲਦੇ ਆ ਬਾਈ ਨੂੰ ਤੇ ਸ਼ੁਰੂਆਤ ਕਰਦੇ ਹਾਂ ਦੋਸਤੋ ਇਸ ਸਾਈਡ ਦੇ ਉੱਤੇ ਵਧੀਆਂ ਹੋਈਆਂ ਗਾਵਾਂ ਦੇ ਵਿੱਚੋਂ, ਜਿਹਦੇ ਚ ਦੋ ਨੰਬਰ ਦੇ ਉੱਤੇ ਇੱਕ ਜਰਸੀ ਨਸਲ ਦੀ ਗਾਂ ਵੀ ਹੈ। ਕਾਲੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਸੱਤ ਨਗ ਅੱਜ ਦਿਖਾ ਰਹੇ ਆਪਾਂ ਨਾ।
ਜੀ ਬਾਈ ਜੀ।
ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਕਰਦੇ ਹਾਂ।
ਜਗਜੀਤ ਵੀਰੇ, ਰਾਤ ਸੂਈ ਆ, ਸਾਰੀ ਤਿੱਪ ਤਿੱਪ ਸਾਫ ਆ, ਦੁੱਗ ਦੇ ਦੰਦ ਕੱਢਦੀ ਆ, ਜੇਰ ਦੀ ਗਾਰੰਟੀ, ਵੱਛੀ ਨੂੰ ਜਨਮ ਦਿੱਤਾ, ਬਹੁਤ ਪਿਆਰੀ।
ਠੀਕ ਹੈ, ਠੀਕ ਹੈ, ਹੂੰ,
ਤਿੰਨ ਪੀੜ੍ਹੀਆਂ ਦਾ ਡਾਟਾ ਜਿਹੜਾ ਆਪਣੇ ਕੋਲੇ ਆ ਦਿੱਤਾ ਮਾਲਕ ਨੇ, ਉਹ ਆਪਾਂ ਦੇ ਦਾਂਗੇ।
ਠੀਕ ਹੈ,
ਜਾਨਵਰ ਬਹੁਤ ਏ ਕਲਾਸ ਦਿੱਤਾ, ਇੱਕ ਕਿਲੋ ਵੀ ਇਹਦੇ ਲੇਵੇ ਵਿੱਚ ਦੁੱਧ ਹੈ ਨਹੀਂ ਬਾਈ, ਛੱਡਿਆ ਹੋਵੇ ਜਿਹੜਾ।
ਠੀਕ ਹੈ, ਠੀਕ ਹੈ, ਓਕੇ। ਅੱਛਾ ਕਾਲੇ, ਰੇਟ ਇਹਦਾ ਕੀ ਰਹਿਣਾ?
ਰੇਟ ਜਿਹੜਾ ਜੈਨੂਅਲ ਅੱਜ ਦਾ ਵੀਰੇ, ਮੁੱਲ ਜਿਹੜਾ ਮਰਜ਼ੀ ਕਰ ਲਈਏ, ਜੇ ਚਾਰ ਪੰਜ ਦਿਨਾਂ ਨੂੰ ਵੱਛੀ ਤਿਆਰ ਕਰਕੇ ਵੇਚੀ ਫਿਰ ਹੋਏ ਜਾ। ਅੱਜ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ। ਦੁੱਗ ਦੇ ਦੰਦ ਹਜੇ ਮਾੜੇ ਮਾੜੇ ਕੱਢਣ ਲੱਗੀ ਆ।
ਓਕੇ, ਤੋਰੀਏ ਬਈ। ਦੋਸਤੋ ਦੋ ਦੰਦ, ਵੱਛੀ ਨੂੰ ਜਨਮ ਦਿੱਤਾ ਤੇ ਰਾਤ ਹੀ ਸੂਈ ਹੈ, ਚੰਗਾ ਕੱਦ ਹੈ, ਫਿਟਿੰਗ ਵਾਲਾ ਹਵਾਨਾ, ਥਣ ਇਹਦੇ ਹੱਥੀਂ ਚੁਆਈ ਵਾਲੇ ਆ।
ਤੋਰ ਦੇ ਪੁੱਤ,
ਬਾਕੀ ਤੁਰੂਗੀ ਤਾਂ ਤੁਹਾਨੂੰ ਹੋਰ ਢਾਂਚਾ ਸਮਝ ਆ ਜਾਣਾ, ਵੈਸੇ ਸੂਈ ਹਜੇ ਰਾਤ ਹੀ ਹੈ। ਸੋ ਦੋਸਤੋ ਇੱਕ ਵਾਰ ਬਿਲਕੁਲ ਤਾਜ਼ਾ ਸੂਆ ਪਸ਼ੂ ਜਦੋਂ ਪੱਠਾ ਨੀਰਾ ਚੱਕਦਾ ਫੇਰ ਖੁੱਲਦਾ, ਇਹ ਬਿਲਕੁਲ ਤਾਜ਼ੀ ਸੂਈ ਵੀ ਹੈ।
ਤੇ ਬੰਨ ਕੇ ਦੰਦ ਵੀ ਦਿਖਾ ਦਿਓ।
ਬਰੀਡ ਦੇ ਕਰੈਕਟਰ ਤੁਹਾਨੂੰ ਸਮਝ ਆਉਣਗੇ, ਬਾਕੀ ਢਾਂਚਾ ਜਦੋਂ ਪੂਰਾ ਪੱਠਾ ਨੀਰਾ ਚੱਕ ਲਿਆ ਕਰਮ ਵਾਲੀ ਨੇ ਉਦੋਂ ਦੇਖਿਓ ਦੁੱਗਣੀ ਲੱਗੂਗੀ। ਕਮਾਲਾ ਬਾਈ, ਹੱਥੀਂ ਚੁਆਈ ਵਾਲੇ ਥਣ ਆ ਦੋਸਤੋ, ਤੇ ਥਣ ਬਿਲਕੁਲ ਖਾਲੀ ਨਜ਼ਰ ਆਉਣਗੇ ਕਿਉਂਕਿ ਸਾਰਾ ਦੁੱਧ ਜਿਹੜਾ ਬਾਈ ਕਹਿੰਦਾ ਵੀ ਤਿੱਪ ਤਿੱਪ ਵਾਂਗੂ ਇਹਦਾ ਬੌਲਾ ਜਿਹੜਾ ਉਹ ਚੋਤਾ ਸੀ। ਚੰਗੇ ਸੋਹਣੇ ਢਾਂਚੇ ਦੀ ਹੈ, ਚੰਗੇ ਕੱਦ ਕਾਠ ਦੀ ਹੈ। ਲਿਆ ਬਾਈ। ਤੇ ਖਾਸ ਗੱਲ ਆ ਵੀ ਬੱਚਾ ਵੀ ਇਹਦੇ ਨਾਲ ਫੀਮੇਲ ਕਾਫ ਆ, ਵੱਛੀ ਨੂੰ ਜਨਮ ਦਿੱਤਾ, ਦੋ ਨਗ ਹੋ ਜਾਂਦੇ ਦੋਸਤੋ ਵੱਛੀ ਵਾਲੀ ਗਾਂ ਦੇ।
ਬੱਚੀ ਇੱਕ ਹੈ ਬਹੁਤ ਸੁੱਖ ਨਾਲ ਹੈਵੀ ਆ ਬਾਈ, ਨਾ ਵਾਲੀ ਪੰਤਾਲੀ ਕਿਲੋ ਤੋਂ ਪਲੱਸ ਦੀ ਹੋਊਗੀ।
ਸਹੀ ਹੈ, ਠੀਕ ਹੈ,
ਕੇਰਾਂ ਤੁਹਾਨੂੰ ਪਤਾ ਫਿਰ ਇੰਨਾ ਜਾਨਵਰ ਭਾਰਾ ਨਿਕਲਦਾ, ਜਾਨਵਰ ਧੋਇਆ ਜਾਂਦਾ।
ਸਹੀ ਹੈ। ਅੱਛਾ ਬਾਈ, ਇਹ ਤੋਂ ਬਾਅਦ ਚ ਦੋ ਨੰਬਰ ਤੇ ਜਿਹੜੀ ਵੈੜ ਆ।
ਜਗਜੀਤ ਵੀਰੇ, ਜਰਸੀ ਵੱਛੀ ਆ, ਦੂਜਾ ਸੂਆ, ਇਹ ਘਰੇਲੂ ਬੈੜ ਆ, ਯਾਨੀ ਬੰਦੇ ਸੀਮਨ ਸੂਮਨ ਬਹੁਤ ਟੌਪ ਦਾ ਧਰਾਉਂਦੇ ਆ।
ਹੂੰ, ਠੀਕ ਹੈ, ਹੂੰ,
ਇਹਨੇ ਪਰਸੋਂ ਸੂਈ ਸੀ, ਆਪਾਂ ਲਈਏ ਦਿਆਲਪੁਰਾ ਮੁੰਡਾ ਮਿੱਤਰ ਆ, ਉਹ ਤੋਂ।
ਹਾਂ
ਇਹਦਾ ਨਾ ਰਾਤ ਵਧੀਆ ਠੀਕ ਦੁੱਧ ਦੁੱਧ ਪਿਆ ਕੇ ਬੰਨਿਆ ਤੇ ਸਵੇਰਿਓਂ ਵੇਖਿਆ ਬੱਚਾ ਮਰ ਗਿਆ, ਵੱਛਾ ਦਿੱਤਾ ਸੀ ਇਹਨੇ।
ਹਾਂ, ਵੱਛਾ ਸੀ, ਠੀਕ, ਓਕੇ,
ਉਹ ਵੱਛੀ ਹੁੰਦੀ, ਉਹ ਕਹਿੰਦੇ ਅਸੀਂ ਖਣੀ ਕਿਹੜਾ ਸੀਮਨ ਧਰਾਇਆ ਸੀ, ਦੱਸ ਦੇ ਵੀਹ ਹਜ਼ਾਰ ਰੁਪਏ ਦੀ ਸਾਨੂੰ ਹੀ ਦੇ ਦਿਓ।
ਅੱਛਾ
ਇਕੱਤੀ ਕਿਲੋ ਜਗਜੀਤ ਵੀਰੇ ਨੇ, ਸੌਰੀ ਉਨੱਤੀ ਕਿਲੋ ਦੁੱਧ ਉਹ ਕਹਿਣ ਕੰਡੇ ਦੇ ਚੋਣ ਦਾ ਦਿੱਤਾ ਪਲੂਣ ਵੱਛੀ ਨੇ ਨੇ
ਠੀਕ ਹੈ। ਹੁਣ ਤੀਜਾ ਦਿਨ ਅੱਜ ਸੂਈ, ਠੀਕ ਹੈ।
ਤੀਜਾ ਡੰਗ ਆ ਬਾਈ।
ਅੱਛਾ ਇਹਦੀ ਡਿਮਾਂਡ ਕੀ ਰਹਿਣੀ ਬਾਈ?
ਜਗਜੀਤ ਵੀਰੇ, ਮੁੱਲ ਕੋਈ ਨਹੀਂ ਵੱਛੀ ਦੀ, ਜੈਨੂਅਲ ਪ੍ਰਾਈਸ ਆ ਜਿਹੜਾ ਡੇਢ ਲੱਖ ਰੁਪਏ ਦਾ ਜਾਨਵਰ ਦੇ ਦਾ।
ਤੋਰੀ ਬਾਈ। ਦੋਸਤੋ ਮੇਲ ਕਾਫ ਨੂੰ ਜਨਮ ਦਿੱਤਾ ਸੀ ਤੇ ਬੱਚਾ ਪਿੰਜਰੇ ਦੇ ਵਿੱਚ ਹੀ ਰਹਿ ਗਿਆ ਕਿਉਂਕਿ ਠੰਡ ਠੁੰਡ ਕਈ ਵਾਰ ਮਨਾ ਜਾਂਦਾ ਬੱਚਾ, ਰੁੱਤ ਉਦਾਂ ਦੀ ਹੈ।
ਅਸਲ 'ਚ ਨਾ ਇਹ ਪਰਸੋਂ ਰਾਤ ਨੂੰ ਸੂਈ ਸੀ ਬਾਈ, ਇਹ ਕਿਤੇ ਪਏ ਪੋਏ ਸੀਗੇ।
ਅੱਛਾ,
ਉਹ ਸੋਇਆ ਜਾਨਵਰ ਤੈਨੂੰ ਪਤਾ ਜਦੋਂ ਕਿਤੇ ਜਿੱਦਾਂ ਆਪ ਕੋਲੇ ਹੋਵੇ ਤਾਂ ਅੱਗ ਉੱਗ ਸੇਕੀ ਜਾਂਦੀ ਹੈ ਜਾਂ ਬੱਚਾ ਪਰਾਲੀ ਨਾਲ ਤੂੜੀ ਵਾਲੇ ਅੰਦਰ, ਉਹ ਕਿਤੇ ਉਵੇਂ ਹੀ ਰਹਿ ਗਿਆ, ਇਹਨਾਂ ਨੂੰ ਪਤਾ ਨਹੀਂ ਲੱਗਾ।
ਹਾਂ ਸਹੀ ਹੈ,
ਸਵੇਰ ਨੂੰ ਫਿਰ ਸਾਲੇ ਲਾਇਆ ਟੀਕੇ ਟੂਕੇ, ਨਹੀਂ ਲੋਟ ਨਹੀਂ ਆਇਆ ਕੰਮ ਉਹਦਾ।
ਠੀਕ ਹੈ। ਸੋ ਖੈਰ ਇਹਨੇ ਵੱਛੇ ਨੂੰ ਜਨਮ ਦਿੱਤਾ ਸੀ। ਬੜਾ ਸੋਹਣਾ ਰੰਗ ਰੂਪ ਤੇ ਬਹੁਤ ਹੀ ਸੋਹਣਾ ਢਾਂਚਾ ਦੋਸਤੋ, ਦਿਲ ਨੂੰ ਲੱਗੂਗੀ। ਡਿਮਾਂਡ ਡੇਢ ਲੱਖ ਰੁਪਇਆ ਰੇਟ ਬਾਈ ਨੇ ਰੱਖਿਆ। ਮੈਨੂੰ ਆਸ ਆ ਵੀ ਤੁਹਾਨੂੰ ਇਹ ਪਸੰਦ ਆ ਜਾਣੀ, ਕਿਉਂਕਿ ਇਦਾਂ ਦੀਆਂ ਗਾਵਾਂ ਬੜੇ ਸੋਹਣੇ ਬੱਚੇ ਪਾਉਂਦੀਆਂ। ਪਿਓਰ ਜਰਸੀ ਨਸਲ ਤੁਹਾਡੇ ਕੋਲ ਤਿਆਰ ਹੋਣੀ ਹੈ ਇਹਦੇ ਤੋਂ। ਤੋਰ ਬਾਈ ਘੁਮਾਲਾ, ਅੰਦਰ ਨੂੰ ਲੈ ਜੀ, ਉੱਥੋਂ ਫੇਰ ਮੋੜ ਲਈ ਇੱਕ ਵਾਰ। ਸੋ ਸਟਰਕਚਰ ਦੇਖਿਓ ਦੋਸਤੋ ਵੈੜ ਦਾ, ਪੇਟ ਦਾ ਸਾਈਜ਼, ਜਿਹੜੀਆਂ ਚੀਜ਼ਾਂ ਆਪਾਂ ਮੇਲਿਆਂ ਦੇ ਵਿੱਚ ਗਾਵਾਂ 'ਚ ਦੇਖਦੇ ਹਾਂ, ਸਟਰਕਚਰ 'ਚ ਦੇਖਦੇ ਹਾਂ, ਉਹ ਚੀਜ਼ਾਂ ਤੁਹਾਨੂੰ ਇਸ ਵੈੜ 'ਚੋਂ ਨਜ਼ਰ ਆਉਣਗੀਆਂ। ਘੁਮਾਲਾ ਇੱਕ ਵਾਰਾਂ ਫੇਰ ਪਈ ਇੱਧਰ।
ਬਹੁਤ ਜ਼ਿਆਦਾ ਪਿਆਰਾ ਜਾਨਵਰ ਬਣਨਾ ਬਾਈ, ਜਿੱਦੇ ਨੂੰ ਇੱਕ ਮਹੀਨਾ ਹੋ ਗਿਆ ਸੂਈ ਨੂੰ, ਉਹਦੇ ਅੰਤ ਨਹੀਂ ਰਹਿਣਾ ਕੋਈ ਇਹਦਾ।
ਸੋਹਣੀ ਵੱਛੀ ਹੈ ਦੋਸਤੋ, ਰੰਗ ਵੀ ਸੋਹਣਾ, ਹਵਾਨਾ ਵੀ ਚੰਗਾ, ਫਿਟਿੰਗ ਵਾਲਾ ਹਵਾਨਾ, ਹਵਾਨੇ ਤੇ ਨਾੜਾਂ ਵੀ ਸੋਹਣੀਆਂ ਦਿੰਦੀਆਂ। ਹਜੇ ਭਲੂਣ ਹੈ ਕਿਉਂਕਿ ਸੂਈ ਪਰਸੋਂ ਹੀ ਹੈ। ਲੈ ਆ ਬਈ ਵਾਪਸ। ਸੋ ਜਿਹਨੂੰ ਜਚੇ ਦੋਸਤੋ ਤਾਂ ਕਾਲ ਬਾਈ ਨੂੰ ਕਰ ਲਿਓ। ਇਹ ਰੰਗ ਦੇ ਵਿੱਚ ਜਾਣੀ ਇਦਾਂ ਦਾ ਸਟਰਕਚਰ ਜਾਂ ਕਈ ਵਾਰਾਂ ਲੱਭਦਿਆਂ ਲੱਭਦਿਆਂ ਟਾਈਮ ਲੱਗ ਜਾਂਦਾ। ਸੋਹਣੀ ਵੈੜ ਹੈ, ਜਿਹਨੂੰ ਜਚੇ ਤੁਹਾਡੀ ਆਪਦੀ ਚੁਆਇਸ ਹੈ ਤਾਂ ਤੁਸੀਂ ਬਾਈ ਨਾਲ ਕੰਟੈਕਟ ਬਣਾ ਸਕਦੇ ਹੋ। ਇਸ ਤੋਂ ਅੱਗੇ ਦੋਸਤੋ ਐਚ ਐਫ ਤੁਹਾਨੂੰ ਦਿਖਾਉਣੇ ਆ। ਕਾਲੇ ਬਾਈ ਤਿੰਨ ਨੰਬਰ ਤੇ ਜਿਹੜੀ ਵੈੜ,
ਇਹ ਵੀ ਵੀਰੇ ਆਮ ਬੰਦੇ ਦੇ ਵੱਸ ਦਾ ਜਾਨਵਰ ਆ, ਜਿਹਨੇ ਆਮ ਪੱਚੀ ਕੁ ਕਿਲੋ ਦੁੱਧ, ਤੇਈ ਚੌਵੀ ਪੱਚੀ ਕਿਲੋ, ਅਠਾਰਾਂ ਉੱਨੀ ਕਿਲੋ ਦੁੱਧ ਇਹਦੇ ਕੋਲੇ। ਤੀਜਾ ਡੰਗ ਆ, ਬੱਚੇ ਨੂੰ ਜਨਮ ਦਿੱਤਾ, ਦੋ ਦੰਦ ਆ, ਦੋਂਦੀ ਅਖਣੀ ਚੌਗੀ ਆ।
ਠੀਕ ਹੈ ਠੀਕ ਹੈ
ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਦੇ ਦਾਂਗੇ ਬਾਈ, ਹੱਥੀ ਚੋਣ ਵਾਲੀ, ਠੰਡੀ ਮਿੱਠੀ, ਦੋਨੇ ਪਾਸੇ ਵਹਿ ਕੇ ਜਿਹੜਾ ਮਰਜ਼ੀ ਭਰਾ ਚੋਲੇ
ਠੀਕ ਹੈ, ਇੱਕ ਲੱਖ ਤੇ ਪੰਜ ਹਜ਼ਾਰ ਤੋਰ ਦੇ ਬਾਈ।
ਜੀ। ਤੋਰ ਪੁੱਤ
ਬਾਈ ਤੇਈ ਕਿਲੋ ਦੁੱਧ, ਵੀਹ ਤੋਂ ਬਾਹਰ ਦੁੱਧ ਖੁੱਲਾ ਦੇਈ ਜਾਓਗੇ।
ਖੁੱਲਾ ਦੇ ਦੂ ਬਾਈ ਜੀ ਨੇ ਵੀਹ ਬਾਈ ਕਿਲੋ, ਭਾਅ ਵੀ ਠੀਕ ਆ, ਨਵਾਂ ਹਾਣ ਆ, ਜੈਨੂਅਲ ਪ੍ਰਾਈਸ ਆ, ਥਣ ਥੁਣ ਵੀ ਏ ਕਲਾਸ ਆ, ਬਾਕੀ ਰੱਖਣ ਵਾਲਾ ਜਾਨਵਰ ਆ ਜਿਹਨੇ ਇੰਨੇ ਕੁ ਪੈਸੇ ਲਾਉਣੇ ਆ।
ਸਹੀ ਹੈ, ਹੱਥੀਂ ਚਵਾਈ ਵਾਲਾ ਥਣ ਦੋਸਤੋ, ਹਵਾਨਾ ਤੁਹਾਡੇ ਸਾਹਮਣੇ।
ਅਜੇ ਤਾਂ ਭਲਾ ਭੁਲਾ ਪਾਈ ਫਿਰਦੀ ਆ, ਤੀਜਾ ਡੰਗ।
ਹੂੰ ਕਮਾਲ ਆ ਬਾਈ। ਸੋ ਇਹ ਇੱਕ ਲੱਖ ਤੇ ਪੰਜ ਹਜ਼ਾਰ ਦੀ ਜਿਹਨੂੰ ਜੱਚਦੀ ਹੈ ਤਾਂ ਕਾਲ ਕਰ ਲਿਓ ਤੁਸੀਂ। ਲੈ ਚਲੋ ਬਈ ਬੰਦ। ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਸੋ ਚਾਰ ਨੰਬਰ ਤੇ ਇੱਕ ਹੋਰ ਬਹੁਤ ਸੋਹਣੇ ਹਵਾਨੇ ਦੀ ਵੈੜ ਦਿਖਾਉਣਾ ਹੈ। ਕਾਲੇ ਬਾਈ ਕਿੰਨਵਾਂ ਸੂਆ ਸੂਣ ਲੱਗੀ ਹੈ?
ਇਹ ਜਗਜੀਤ ਵੀਰੇ ਜਿਹਨੂੰ ਅਸਲ ਕਹਿੰਦੇ ਹੁੰਦੇ, ਇਹ ਆਪਣੇ ਸਾਰੀ ਸਾਰੀਆਂ ਗਾਈਆਂ ਚੋਂ ਪਸੰਦ ਦਾ ਜਾਨਵਰ ਆ, ਜਿੰਨੀਆਂ ਵੀ ਖੜੀਆਂ ਇੱਥੇ।
ਠੀਕ ਹੈ, ਇਹ ਇਹ ਗੱਭਣ ਹੈ ਕਿ ਸੂਈ?
ਇਹ ਗੱਬਣ ਦੁੱਗ ਦੇ ਦੰਦ ਕੱਢਦੀ ਆ।
ਹੂੰ
ਇਹ ਜਿੱਥੇ ਵੀ ਜਾ ਵੜੇ ਰਾਜੀ ਬਾਜੀ ਰੱਖੇ ਪ੍ਰਮਾਤਮਾ ਇਹਨੂੰ, ਪੈਂਤੀ ਕਿਲੋ ਦੁੱਧ ਖਰਾ ਦੇਣਾ, ਬੰਦੇ ਦੀ ਮੈਨੇਜਮੈਂਟ ਹੋਣੀ ਚਾਹੀਦੀ ਆ।
ਠੀਕ ਹੈ,
ਜਿਹੜੇ ਇਹਨੂੰ ਢੰਗ ਲੱਗੇ ਵੇ ਆ, ਜਿਹੜੇ ਇਹਨੂੰ ਹੁਣ ਪੇਟੇ ਦਾ ਸਾਈਜ਼, ਰੈਵਜ, ਪੇਟਾ ਖੁੱਲਦਾ ਕਿੱਥੋਂ ਆ, ਫਿਰ ਚੱਡਾ ਜਿਹੜਾ ਸਾਰਾ ਸਰੀਰ ਨਾਲ ਚੁੰਬੜਿਆ ਵਾ, ਜਿਹਨੂੰ ਆਪਾਂ ਅਸਲ ਅਟੈਚਮੈਂਟ ਕਹਿ ਦਿੰਦੇ ਆ।
ਹੂੰ ਠੀਕ ਹੈ, ਸਹੀ।
ਕਿਸੇ ਪਾਸਿਓਂ ਐਂ ਦਿਖਾ ਲਿਓ ਮੈਨੂੰ, ਅੱਗੇਓ ਪਿੱਛੇਓ। ਅਜੇ ਤਾਂ ਇਹਨੇ ਸੂ ਕੇ ਜਦੋਂ ਨਿਖਰਨਾ ਨਾ ਬਾਈ ਇੱਕ ਮਹੀਨੇ ਬਾਅਦ, ਉਦੋਂ ਦੱਸਣੇ ਆ ਆਪਦੇ ਨੇ ਕਰੈਕਟਰ ਸ਼ੋਅ ਕਰਨੇ ਆ।
ਅੱਛਾ, ਇਹਦੀ ਕੀਮਤ ਕੀ ਰਹੂਗੀ?
ਇਹਦੀ ਜਗਜੀਤ ਮੁੱਲ ਨਹੀਂ ਕਰਨਾ, ਜੈਨੂਅਲ ਪ੍ਰਾਈਸ, ਜਿਹੜੀ ਕੱਲੀ ਛੋੜ ਕਰਨੀ ਆ, ਦੋ ਲੱਖ ਦਸ ਹਜ਼ਾਰ ਰੁਪਏ ਦੀ ਵੱਛੀ ਦੇ ਦਾਂ।
ਠੀਕ ਹੈ, ਤੋਰੀ ਬਾਈ। ਦੋ ਲੱਖ ਤੇ ਦਸ ਹਜ਼ਾਰ ਦੀ ਦੱਸੋ, ਪਹਿਲੇ ਸੂਏ 'ਚ ਹੀ ਚੰਗਾ ਦੁੱਧ ਪਾਊਗੀ।
ਹਵਾਨਾ ਦੇਖਿਓ ਕਰਮਾਂ ਵਾਲੀ ਦਾ, ਵੈਸੇ ਤਾਂ ਹੁਣ ਖੜੀ ਤੋਂ ਵੀ ਦਿਸਦਾ ਹੈ, ਅਲੱਗ ਦੀਂਦੀ ਹੈ, ਬਰੀਡ ਦੇ ਕਰੈਕਟਰ ਚੰਗੇ ਹੈ। ਥਣ ਬਿਲਕੁਲ ਥੱਲੇ ਨੂੰ ਸਿੱਧੇ, ਸੋਹਣਾ ਸਾਈਜ਼ ਆ ਥਣ ਦਾ।
ਫਿਰ ਟੌਪ ਲਾਈਨ ਦੇਖਿਓ ਬਾਈ, ਜਿਹਨੂੰ ਆਪਾਂ ਰੀੜ੍ਹ ਦੀ ਹੱਡੀ ਕਹਿ ਦਿੰਦੇ ਆ, ਕਿੰਨੀ ਸਿੱਧੀ ਆ।
ਹੂੰ
ਅਜੇ ਸਾਰੇ ਫਿਊਚਰ ਫੀਚਰ ਜਦੋਂ ਇਹਨੇ ਅਸਲ ਆਪ ਦਾ ਨਿੱਕਰ ਕੇ ਬਾਹਰ ਆਉਣੇ ਆ ਨਾ, ਉਹ ਹੌਲੀ ਤੋਰੀ ਦੀ ਹੁੰਦੀ ਆ ਪੁੱਤ ਗਾਂ
ਹੂੰ ਦੇਖੋ ਦੋਸਤੋ, ਸਟਰਕਚਰ ਦੇਖੋ ਵੈੜ ਦਾ, ਕਮਾਲ ਆ ਬਈ।
ਵਿਸ਼ਕਾਰ ਕੇ।
ਸੋ ਦੇਖੋ ਇਹਦਾ ਥਣ ਹਵਾਨਾ ਕਰਮ ਵਾਲੀ ਦਾ, ਬਹੁਤ ਸੋਹਣੀ ਵੈੜ ਆ, ਦੋ ਲੱਖ ਤੇ ਦਸ ਹਜ਼ਾਰ ਦੀ ਮਿਲ ਜੂਗੀ। ਬੰਦੇ ਵੀਰੇ। ਸੋ ਇਹ ਦਿਖਾ ਰਹੇ ਆ ਤੁਹਾਨੂੰ ਚੌਥੇ ਨੰਬਰ ਦੇ ਉੱਤੇ। ਇਸ ਤੋਂ ਬਾਅਦ ਚ ਤੁਹਾਨੂੰ ਸਾਹਮਣੇ ਖੜੀ ਇੱਕ ਗਾਂ ਦਿਖਾਉਣੇ ਆ ਪੰਜਵੇਂ ਨੰਬਰ ਤੇ। ਕਾਲੇ ਬਾਈ, ਕੀ ਡਿਟੇਲ ਹੈ ਇਹਦੀ?
ਜਗਜੀਤ ਵੀਰੇ ਦੂਜਾ ਸੂਆ ਗਾਂ, ਇਹਨੂੰ ਅੱਜ ਤੀਜਾ ਡੰਗ ਆ, ਬੱਚੀ ਨੂੰ ਇਹਨੇ ਜਨਮ ਦਿੱਤਾ।
ਹੂੰ ਹੂੰ
ਵੀਹ ਕਿਲੋ ਦੁੱਧ ਦੀ ਇਹਦੇ ਥੱਲੇ ਸਟਾਰਟਿੰਗ ਹੋਊ, ਬਾਹਲਾ ਨਹੀਂ ਕਹਿੰਦੇ, ਘੱਟ ਤੋਂ ਘੱਟ ਵੀ ਦੁੱਧ ਦਿੱਤਾ ਇਹਨੇ ਤੀਹ ਕਿਲੋ ਤੋਂ ਪਲੱਸ ਦੁੱਧ ਦੇ ਦੂ।
ਠੀਕ ਹੈ, ਠੀਕ ਹੈ,
ਬੱਚਾ ਬਹੁਤ ਪਿਆਰਾ ਇਹਦਾ, ਉਹ ਬੈਠਾ ਵਿੱਚ ਪਿੰਜਰੇ ਦੇ।
ਠੀਕ ਹੈ। ਪਿੰਜਰੇ ਦੇ ਵਿੱਚ ਵੱਛੀ ਇਹਦੇ ਨਾਲ।
ਹਾਂਜੀ, ਬੱਚੀ ਇਹਦੇ ਨਾਲ ਆ ਬਾਈ।
ਆ ਰੇਟ ਇਹਦਾ ਕੀ ਰਹਿਣਾ ਬਈ?
ਰੇਟ ਜਗਜੀਤ ਵੀਰੇ ਦਾ ਡੇਢ ਲੱਖ ਰੁਪਏ ਦੀ ਵੈੜ ਦੇ ਦਾਂ।
ਖੋਲੀ ਬਈ। ਦੋਸਤੋ, ਡੇਢ ਲੱਖ ਦੀ ਇਹ ਤੁਹਾਨੂੰ ਵੈੜ ਮਿਲੂਗੀ। ਵੱਛੀ ਨੂੰ ਇਹਨੇ ਜਨਮ ਦਿੱਤਾ। ਇਹ ਤਾਂ ਸੋਹਣਾ ਢਾਂਚਾ ਹੈ, ਜਿਹਨੇ ਘਰੇ ਦੁੱਧ ਚੋਣਾ ਹੈ, ਬੰਨ੍ਹ ਕੇ ਕੋਈ ਭਰਾ ਪਸ਼ੂ ਰੱਖਦਾ ਤਾਂ ਸਟਰਕਚਰ ਬੜਾ ਚੰਗਾ। ਬੱਚੇ ਵੀ ਇਸ ਵਾਰ ਵੀ ਵੱਛੀ ਹੈ ਤੇ ਗਾਂਹ ਨੂੰ ਵੀ ਚੰਗੇ ਬੱਚੇ ਪਾਉਣ ਵਾਲੀ ਵੈੜ ਹੈ।
ਇਹ ਕੋਈ ਜਗਜੀਤ ਛੱਡੀਆਂ ਛੁੱਡੀਆਂ ਜਾਂ ਕੁਛ ਨਹੀਂ, ਇਹ ਖਾਲੀ ਲੇਵੇ ਜਮਾ ਤੜਕੇ ਛੇ ਵਜੇ ਦੀਆਂ ਸਾਫ਼ ਆ।
ਓਕੇ,
ਬਾਕੀ ਤੁਹਾਨੂੰ ਥਣ ਵੀ ਦੱਸਦੇ ਹੋਣਗੇ ਇਹਦੇ।
ਬਿਲਕੁਲ। ਸੋ ਦੇਖੋ ਢਾਂਚਾ ਵੈੜ ਦਾ ਦੋਸਤੋ, ਬਿਲਕੁਲ ਸਿੱਧੀ ਹੈ। ਕੋ ਤੋਰ ਬਈ ਉਧਰ ਨੂੰ ਘੁਮਾਈ, ਇੱਥੇ ਰੁਕੀ ਮਾੜਾ। ਹੁਣ ਖੜੀ ਵੈੜ ਦੇਖਿਓ ਦੋਸਤੋ, ਬਹੁਤ ਸੋਹਣਾ ਢਾਂਚਾ ਇਹਦਾ। ਲੈ ਚਲ ਬਈ ਉਧਰ। ਪੰਜਵੇਂ ਨੰਬਰ ਤੇ ਤੁਹਾਨੂੰ ਇਹ ਵੈੜ ਜਿਹੜੀ ਉਹ ਦਿਖਾ ਰਹੇ ਆ ਦੋਸਤੋ, ਡੇਢ ਲੱਖ ਰੁਪਏ ਦੀ ਇਹ ਸਮੇਤ ਵੱਛੀ ਤੁਹਾਨੂੰ ਇਹ ਵੈੜ ਮਿਲਣੀ ਹੈ। ਦੂਜਾ ਸੂਆ, ਚੰਗਾ ਥਣ ਤੇ ਹਵਾਨਾ। ਇਹਦੇ ਨਾਲ ਇੱਕ ਹੋਰ ਤਾਜੀ ਸੂਈ ਵੀ ਤੁਹਾਨੂੰ ਗਾਂ ਦਿਖਾ ਦਿੰਦੇ ਆ। ਕਾਲੇ ਬਾਈ, ਇਹ ਕੀ ਡਿਟੇਲ ਹੈ?
ਇਹ ਬੜੀ ਪਿਆਰੀ ਗਾਂ ਜਗਜੀਤ ਬਾਈ ਨਾ, ਇਹ ਰਾਤ ਸੂਈ ਆ, ਬੱਚੀ ਨੂੰ ਇਹਨੇ ਜਨਮ ਦਿੱਤਾ।
ਹੂੰ
ਇਹ ਥੋੜਾ ਜਿਹਾ ਜਾਨਵਰ ਜਦੋਂ ਤੁਹਾਨੂੰ ਪਤਾ ਨਾ ਤਾਜ਼ਾ ਸੂਇਆ ਵਾ ਬਚ ਜਾਂਦਾ, ਹਜੇ ਇਹਨੇ ਨੀਰਾ ਪੱਠਾ ਉਹਨਾਂ ਖਾਧਾ ਨਹੀਂ ਪ੍ਰੋਪਰ।
ਠੀਕ ਹੈ,
ਮੰਨ ਕੇ ਚਲੋ ਤੁਸੀਂ ਸਿਆਣੇ ਹੋ, ਗਾਂ ਇੱਕ ਚੋਈ ਜਾਂਦੀ ਆ, ਇੱਕ ਬਾਹਰੋਂ ਆਉਂਦੀ ਆ, ਉਹਦਾ ਬਦਲ ਜਾਂਦਾ ਸਾਰਾ ਸਿਸਟਮ।
ਹਾਂ ਸਹੀ ਹੈ,
ਇਹਨੇ ਤਾਂ ਹਜੇ ਅੱਧਾ ਲੇਵਾ ਆ ਗਿਆ, ਜਮਾਂ ਸਾਫ਼ ਆ ਗਈ ਇਹ ਵੀ ਗਾਂ।
ਠੀਕ ਹੈ,
ਮੰਨ ਕੇ ਚਲੋ ਕਿਲੋ ਖੰਡ ਦੁੱਧ ਇਹਦਾ ਛੱਡਿਆ ਹੋਣਾ ਵੀ ਸਾਰਾ, ਜਿਹੜੀ ਇਹ ਜਿੰਨੀ ਛੇਤੀ ਖਾਲੀ ਹੋਵੇ ਉਨੀ ਛੇਤੀ ਇਹ ਬਣੂਗੀ।
ਹੂੰ ਠੀਕ ਹੈ,
ਬਾਹਲਾ ਨਹੀਂ ਕਹਿੰਦੇ ਆਪਾਂ, ਰੱਬ ਤੋਂ ਡਰ ਕੇ ਆਨੇ ਆ, ਜੇ ਵਧੀਆ ਮੈਨੇਜਮੈਂਟ 'ਚ ਜਾਵੇ ਤੀਹ ਕਿਲੋ ਤੋਂ ਪਲੱਸ ਗਾਂ ਦੁੱਧ ਦਊ। ਇੰਨੇ ਕੁ ਵਧੀਆ ਅੰਗ ਲੱਗੇ ਵੇ, ਇੱਕ ਹਿੱਸਾ ਲੇਵਾ ਨਹੀਂ ਇਹਦਾ। ਜੇ ਬੰਦਾ ਸਾਂਭ ਲਿਆ ਅੱਜ ਤੋਂ ਪੰਦਰਾਂ ਦਿਨਾਂ ਨੂੰ ਇੰਨਾ ਚੌੜਾ ਚੱਡਾ ਹੋਊ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਰੇਟ ਜੈਨੂ ਵਾਲੇ ਦਾ ਇੱਕ ਲੱਖ ਤੀਹ ਹਜ਼ਾਰ ਰੁਪਈਆ। ਇਹਨੇ ਵੀ ਵੱਛੀ ਨੂੰ ਜਨਮ ਦਿੱਤਾ, ਪਰ ਇਹਦੀ ਵੱਛੀ ਬੰਦੇ ਨੇ ਸਾਹੀਵਾਲ ਦਾ ਟੀਕਾ ਲਵਾਇਆ ਵਾ।
ਹੂੰ ਓਕੇ, ਆਪਾਂ ਇਹ ਅਗਲੀ ਤੋਰ ਦਿਆਂਗੇ। ਇਹ ਦੋਸਤੋ ਤੁਹਾਡੇ ਸਮਝ ਚ ਆਊਗੀ, ਦੋ ਕੁ ਦਿਨ ਹਜੇ ਲਊਗੀ ਪੱਠਾ ਨੀਰਾ ਚੱਕ ਕੇ।
ਕਿ ਖੋਲਣੀ? ਖੋਲ ਲਿਆ, ਲਿਆ ਤੋਰ ਦੇ ਬਈ।
ਖੋਲ ਜਿਵੇਂ ਤੁਹਾਡਾ ਦਿਲ ਕਰਦਾ।
ਸੋ ਤੋਰ ਕੇ ਦਿਖਾਈ ਦਿੰਦੇ ਦੱਸੋ। ਇੱਕ ਲੱਖ ਤੇ ਤੀਹ ਹਜ਼ਾਰ ਦੀ ਵੱਛੀ ਵਾਲੀ ਹੈ, ਪਰ ਇਹਦੇ ਸੀਮਨ ਜਿਹੜਾ ਉਹ ਬਾਈ ਦੱਸਦਾ ਵੀ ਸਾਹੀਵਾਲ ਵਾਂਗੂ ਲੱਗਾ ਸੀ, ਉਹਦੇ ਕਰਕੇ ਬਰਾਊਨ ਕਲਰ ਦੀ ਵੱਛੀ ਨੂੰ ਜਨਮ ਦਿੱਤਾ। ਹਾਂ ਲਿਆ ਬਾਈ, ਇੱਧਰ ਹੀ ਲਿਆ।
ਐ ਨੂੰ ਲਿਆ ਪੁੱਤ, ਐ ਨੂੰ ਲਿਆ।
ਫੁੱਲ ਲੰਬੀ ਹੈ ਦੱਸੋ, ਥੋੜਾ ਜਿਹਾ ਸੂਆ ਮੰਨ ਜਾਂਦਾ ਪਸ਼ੂ, ਤਾਜ਼ਾ ਸੂਆ ਕਈ ਵਾਰ ਕਿਉਂਕਿ ਜਗ੍ਹਾ ਵੀ ਬਦਲ ਜਾਂਦੀ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ। ਇਹ ਇੱਕ ਲੱਖ ਤੇ ਤੀਹ ਹਜ਼ਾਰ ਦੀ ਮਿਲੂ।
ਜਿਹੜੀ ਆਪਾਂ ਬਣਤਰ ਜਾਂ ਚੱਡੇ ਜਿਹੜੀਆਂ ਆਪਾਂ ਚੀਜ਼ਾਂ ਦੇਖ ਕੇ ਲੈਂਦੇ ਨਾ ਬਾਈ, ਚੱਲ ਪੱਠਾ ਨੀਰਾ ਤਾਂ ਬਾਅਦ ਦੀ ਗੱਲ ਆ, ਖਾ ਲੈਣਾ।
ਹਾਂ
ਹੁਣ ਅਡਰ ਦੀ ਅਟੈਚਮੈਂਟ ਵੇਖਿਓ ਕਿਹੋ ਜੀ ਲੱਗੀ ਵੀ ਆ, ਫਿਰ ਪੇਟੇ ਦਾ ਸਾਈਜ਼, ਸਿੱਧੀ ਲੰਬੀ ਕਿੱਡੀ ਆ ਗਾਂ।
ਹੂੰ
ਇਹਨੂੰ ਜਾਣੀ ਮੰਨ ਕੇ ਚੱਲ ਇੰਨੇ ਕੁ ਪੈਸਿਆਂ ਦੇ ਵਿੱਚ ਹਰੇਕ ਬੰਦਾ ਇਹ ਤੋਂ ਚੰਗੇ ਬੱਚੇ ਗਾਂ ਸੀਮਨ ਲਵਾ ਕੇ, ਕਿਉਂ ਸਾਈਜ਼ ਸੂਜ ਬਹੁਤ ਵੱਡਾ ਗਾ।
ਹੂੰ ਹੂੰ
ਦੂਜਾ ਚੱਡੇ ਦੀ ਕੁਆਲਿਟੀ ਇੱਕ ਨੰਬਰ ਆ।
ਲਾਸਟ ਤੇ ਤੁਹਾਨੂੰ ਇੱਕ ਵੈੜ ਦਿਖਾਉਣੇ ਆ। ਕੁਦਰਤੀ ਐ ਵੀ ਬੱਚਾ ਵੀ ਬੜੀ ਸੋਹਣੀ ਵੱਛੀ ਨੂੰ ਜਨਮ ਦਿੱਤਾ। ਇਹ ਤੁਹਾਨੂੰ ਲਾਸਟ ਉੱਤੇ ਦਿਖਾ ਦਿੰਦੇ ਆ। ਕਾਲੇ ਬਾਈ, ਜਿਹੜੀ ਜਮਾ ਲਾਸਟ ਤੇ ਇੱਧਰ ਬੱਧੀ ਜੀ।
ਜਗਜੀਤ ਵੀਰੇ ਦੂਜਾ ਸੂਆ ਇਹ।
ਠੀਕ ਹੈ।
ਇੱਕ ਤਾਂ ਅਗਲਾ ਕਹਿੰਦਾ ਹੁੰਦਾ ਵੀ ਖਣੀ ਛੱਡ ਕੇ ਲੇਵਾ ਬਣਾਇਆ ਹੋਊਗਾ, ਆ ਰਿਜ਼ਕ 'ਚ ਖੜੇ ਆ, ਆ ਮੰਗਿਆ ਨੂੰ ਨਾ ਮਿਲੇ।
ਹੂੰ
ਜੇ ਇਹਦੇ ਆਏ ਮੰਨ ਕੇ ਚੱਲੋ ਛੱਡਿਆ ਇਹਦਾ ਕਿੰਨਾ, ਸਿਰਫ ਚਾਰ ਕਿਲੋ ਦੁੱਧ ਸਵੇਰੇ।
ਠੀਕ ਹੈ,
ਇਹਦੇ ਕੋਲ ਸਟਾਰਟਿੰਗ ਦੁੱਧ ਦੀ ਹੋਊ ਅਠਾਈ ਤੀਹ ਕਿਲੋ ਦੀ, ਤੀਹ ਕਿਲੋ ਤੋਂ ਪਲੱਸ ਹੋਵੇ।
ਠੀਕ ਹੈ ਬਾਈ। ਹਾਂ
ਵੱਛੀ ਨੂੰ ਇਹਨੇ ਜਨਮ ਦਿੱਤਾ, ਬਾਕਮਾਲ ਗਾਂ ਗਈ, ਘੱਟ ਤੋਂ ਘੱਟ ਵੀ ਦੁੱਧ ਦਿੱਤਾ ਚਾਲੀ ਲੀਟਰ ਆਰਾਮਦਾਰੀ ਦਾ ਦੁੱਧ ਦੇ ਦੂ, ਜਿਹੜੀ ਕਿ ਇਹਨੇ ਹੱਥੀਂ ਵੀ ਚੋਣੀ ਆ।
ਹੂੰ ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਰਹੂਗਾ?
ਰੇਟ ਜੈਨੂਅਲ ਜਗਜੀਤ ਵੀਰੇ, ਮੁੱਲ ਨਹੀਂ ਕਰਨਾ, ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਵੈੜ ਅੱਜ ਦੇ ਦਾ।
ਖੋਲੀ ਬਾਈ। ਦੋਸਤੋ, ਅਠਾਈ ਤੋਂ ਤੀਹ ਕਿਲੋ ਬੌਲੇ ਤੋਂ ਸ਼ੁਰੂਆਤ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ, ਇਹਦੀ ਵੱਛੀ ਵੀ ਬਹੁਤ ਸੋਹਣੀ ਹੈ। ਗਾਂ ਤੁਰੂਗੀ ਤਾਂ ਤੁਸੀਂ ਇਹਦਾ ਹਵਾਨਾ ਦੇਖ ਲੈਣਾ, ਵੈਸੇ ਹਵਾਨਾ ਖੜੀ ਵੀ ਦਿਖਾਉਂਦੀ ਬੜਾ ਸੋਹਣਾ ਹੈ। ਤਿਆਰੀ ਡੰਗ ਤੋਂ ਡੰਗ ਬਾਈ ਕਹਿੰਦਾ ਵੀ ਇਸੇ ਤਰ੍ਹਾਂ ਬਹੁਤ ਜ਼ਿਆਦਾ ਬਣਾਉਂਦੀ ਹੈ। ਬਿਊਟੀ ਸੋਹਣੀ ਹੈ ਵੈੜ ਦੇ ਵਿੱਚ। ਥਣ ਇਹਦੇ ਹੱਥੀਂ ਚੁਆਈ ਵਾਲੇ ਵੀ ਹੈ, ਬਾਕੀ ਮਸ਼ੀਨ ਤਾਂ ਜਿਹੜੇ ਮਰਜ਼ੀ ਥਣ ਤੇ ਲਾ ਲਓ, ਪਾਸ ਹੋਈ ਜਾਣੀ ਹੁੰਦੀ ਹੈ। ਦੋ ਲੱਖ ਤੇ ਪੱਚੀ ਹਜ਼ਾਰ ਦੀ ਦੱਸੋ ਇਹ ਗਾਂ ਮਿਲਣੀ ਹੈ ਤੁਹਾਨੂੰ। ਦੇਖੋ ਖੜਨੀ ਖੁੜਨੀ ਵੈੜ ਦੀ, ਕਮਾਲ ਆ ਵੀਰੇ ਵਾਪਸ। ਸੋ
ਹੌਲੀ ਪੁੱਤਰ ਹੌਲੀ,
ਵੱਛੀ ਵਾਲੀ ਗਾਂ ਦੱਸੋ ਤੇ ਵੱਛੀ ਤੇ ਥੋੜਾ ਜਿਹਾ ਖਿੱਚ ਕੇ ਜਾਊਗੀ ਕਿਉਂਕਿ ਤਾਜ਼ਾ ਸੂਆ ਪਸ਼ੂ ਬੱਚੇ ਦਾ ਤੇ ਉਹ ਕਰਦਾ। ਮੈਂ ਤੁਹਾਨੂੰ ਇਹਦੀ ਵੱਛੀ ਵੀ ਦਿਖਾ ਦੂੰ ਇੱਕ ਵਾਰ, ਤੁਸੀਂ ਇਹਨੂੰ ਚੰਗੀ ਤਰ੍ਹਾਂ ਤੁਰਦੀ ਫਿਰਦੀ ਨੂੰ ਦੇਖ ਲਓ, ਕੋਲੋਂ ਆ ਕੇ ਤੁਸੀਂ ਪਾਸ ਕਰ ਲੈਣੀ ਹੈ। ਲਿਆ ਵੀਰੇ, ਬੱਚੇ ਤੇ ਫੇਰ ਥੋੜਾ ਖਿੱਚ ਕੇ ਜਾਊਗੀ ਕਿਉਂਕਿ ਤਾਜ਼ੀ ਸੂਈ ਹੈ।
ਜਾਣ ਦੇ ਜਾਣ ਦੇ, ਕੋਈ ਨਾ ਧੱਕਾ ਕਰੂ।
ਤੇ ਇਹਦਾ ਬੱਚਾ ਵੀ ਤੁਹਾਨੂੰ ਦਿਖਾਉਣ ਵਾਲਾ ਹੀ ਹੈ, ਇਦਾਂ ਦਾ ਬੱਚੇ ਨੂੰ ਇਹਨੇ ਜਨਮ ਦਿੱਤਾ। ਵੱਛੀ ਸਾਹਮਣੇ ਖੜੀ ਹੈ ਦੱਸੋ, ਤੁਹਾਨੂੰ ਇਸ ਸਾਈਡ ਤੋਂ ਦਿਖਾਣਾ, ਮੂੰਹ ਦੇਖੋ ਵੱਛੀ ਦਾ, ਬਹੁਤ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ। ਸੋ ਇਹ ਅੱਜ ਦੀ ਵੀਡੀਓ ਦੇ ਸੱਤ ਨਗ ਵਿਕਾਊ ਸੀ, ਇਹਨਾਂ ਦੇ ਵਿੱਚੋਂ ਸੱਤੇ ਤੁਹਾਨੂੰ ਦਿਖਾਤੇ ਆ। ਮੈਂ ਵੱਛੀ ਦੀ ਗੱਲ ਕੀਤੀ ਸੀ, ਫੇਰ ਦੇਖ ਲਓ ਦੋਸਤੋ, ਕਿਉਂਕਿ ਜੇ ਗਾਂ ਚੰਗੀ ਖਰੀਦਦੇ ਹੋ ਤੇ ਵੱਛੀ ਇਹਦੇ ਨਾਲ ਹੋਊਗੀ। ਦੋਵਾਂ ਸਾਲਾਂ 'ਚ ਦੋ ਨਾਲ ਕਨਫਰਮ ਆ ਸੰਨ 'ਚ।
ਬੱਚੀ ਜਗਜੀਤ ਵੀਰੇ ਇਹਦੀ ਵੀ ਬਹੁਤ ਏ ਕਲਾਸ ਇਹਦੀ ਬੱਚੀ, ਉਹ ਇੱਕ ਨੰਬਰ ਵੈੜ ਦੇ ਵੀ ਅੰਤ ਨਹੀਂ ਕੋਈ, ਇੰਨੇ ਕੁ ਪਿਆਰਾ ਜਾਨਵਰ ਦਿੱਤਾ।
ਠੀਕ ਹੈ, ਠੀਕ ਹੈ। ਸੋਹਣੇ ਬੱਚੇ ਆਏ ਆ ਦੱਸੋ। ਸੋ ਵੱਛੀਆਂ ਜਿਹੜੀਆਂ, ਬਾਕੀ ਤੁਸੀਂ ਆ ਕੇ ਦੇਖ ਲਿਓ ਜਿਹੜਾ ਨਗ ਤੁਹਾਨੂੰ ਇਹਨਾਂ 'ਚੋਂ ਜਚੂਗਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।